ਗੜਸ਼ੰਕਰ ਦੇ ਨੰਗਲ ਰੋਡ ਤੇ ਕੋਲਡ ਸਟੋਰ ਦੇ ਨਜ਼ਦੀਕ ਇੱਕ ਬਿਜਲੀ ਦੇ ਖੰਭੇ ਦੀਆਂ ਜੋ ਕ੍ਰਾਸ ਹੋ ਰਹੀਆਂ ਤਾਰਾਂ, ਉਸ ਦੇ ਵਿੱਚ ਇੱਕ ਵਾਹਨ ਵੱਲੋਂ ਟੱਕਰ ਮਾਰ ਦੇਣ ਕਾਰਨ ਬਿਜਲੀ ਦਾ ਖੰਭਾ ਟੁੱਟ ਗਿਆ, ਜਿਸ ਦੇ ਕਾਰਨ ਸਵੇਰ ਦੇ ਸਮੇਂ ਗੜਸ਼ੰਕਰ ਦੇ ਨੰਗਲ ਰੋਡ ਤੇ ਟ੍ਰੈਫਿਕ ਜਾਮ ਬੁਰੇ ਤਰੀਕੇ ਪ੍ਰਭਾਵਿਤ ਹੋਇਆ। ਜੋ ਕਿ ਵੱਡੇ ਵਾਹਨ ਸਨ, ਉਹਨਾਂ ਨੂੰ ਨਿਕਲਣ ਵਿੱਚ ਦਿੱਕਤ ਆਈ। ਸਕੂਲਾਂ ਦੀਆਂ ਬੱਸਾਂ ਨੂੰ ਤਾਰਾਂ ਉੱਚੀਆਂ ਚੱਕ ਕੇ ਆਮ ਲੋਕਾਂ ਵੱਲੋਂ ਲੰਘਾਇਆ ਗਿਆ। ਛੋਟੇ ਵਾਹਨ ਤਾਂ ਨਿਕਲ ਰਹੇ ਸਨ, ਪਰ ਵੱਡੇ ਵਾਹਨ ਜੋ ਕਿ ਸੜਕ ਦੇ ਕਿਨਾਰੇ ਖੜੇ ਹੋ ਗਏ ਔਰ ਇਸ ਦੇ ਕਾਰਨ ਇੱਥੇ ਟ੍ਰੈਫਿਕ ਪ੍ਰਭਾਵਿਤ ਹੋ ਗਿਆ। ਕਰੀਬ 7 ਵਜੇ ਤੱਕ ਬਿਜਲੀ ਮਹਿਕਮੇ ਵੱਲੋਂ ਜੋ ਮੁਲਾਜ਼ਮ ਸੀ ਨਹੀਂ ਪਹੁੰਚੇ ਸਨ, ਜਿਸ ਦੇ ਕਾਰਨ ਲੋਕ ਹੱਲੇ ਬੇਸਬਰੀ ਨਾਲ ਉਡੀਕ ਕਰ ਰਹੇ ਸਨ ਕਿ ਬਿਜਲੀ ਬੋਰਡ ਤੋਂ ਅਧਿਕਾਰੀ ਆਉਣਗੇ, ਤਾਰਾਂ ਸਿੱਧੀਆਂ ਕਰਨਗੇ ਤੇ ਆਮ ਲੋਕਾਂ ਨੂੰ ਲੰਘਣਾ ਸੌਖਾ ਹੋਵੇਗਾ। ਇਸ ਘਟਨਾ ਵਾਲੀ ਥਾਂ ਦੇ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਤੋਂ ਪਤਾ ਲੱਗਾ ਕਿ ਇੱਕ ਗੱਤੇ ਨਾਲ ਭਰਿਆ ਹੋਇਆ ਕੈਂਟਰ ਜੋ ਕਿ ਸਵੇਰੇ ਕਰੀਬ 5 ਵਜੇ ਦੇ ਆਸ-ਪਾਸ ਇੱਥੋਂ ਲੰਘਿਆ, ਉਸ ਮੌਕੇ ਹੀ ਇਹ ਤਾਰਾਂ ਨਾਲ ਹਿਲਜੁਲ ਹੋਈ ਆ ਤੇ ਇਹ ਖੰਭਾ ਟੁੱਟਿਆ ਹੈ।